ਪੰਜਾਬ ਦੀ ਵਿਧਾਨ ਸਭਾ ਨੇ ਬਹੁਤ ਵੱਡਾ ਇੱਕ ਬਿੱਲ ਪਾਸ ਕੀਤਾ, ਭਾਵੇਂ ਹੋਰ ਬਿੱਲ ਵੀ ਪਾਸ ਕੀਤੇ ਨੇ, ਪਰੰਤੂ ਇੱਕ ਬਿੱਲ ਜਿਹੜਾ ਪੰਜਾਬ ਦੀਆਂ ਵਿਰਾਸਤੀ ਖੇਡਾਂ, ਬੈਲ ਗੱਡੀਆਂ ਦੀਆਂ ਦੌੜਾਂ ਪੰਜਾਬ ਦੇ ਖੇਡ ਮੇਲਿਆਂ ਤੇ ਮੁੜ ਤੋਂ ਸ਼ੁਰੂ ਕਰਨ ਤੇ ਜਿਹੜੀ ਪਾਬੰਦੀ ਲੱਗੀ ਹੋਈ ਹੈ, ਉਹਨੂੰ ਹਟਾਉਣ ਵਾਸਤੇ ਕਾਨੂੰਨ ਵਿੱਚ ਸੋਧ ਕਰਨ ਲਈ ਬਿੱਲ ਪਾਸ ਕੀਤਾ ਹੈ। ਖੁਸ਼ੀ ਦੀ ਖਬਰ ਹੈ। ਮੁੱਖ ਮੰਤਰੀ ਸਾਹਿਬ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਹੈ ਸੈਸ਼ਨ ਤੋਂ ਬਾਅਦ, ਤੇ ਉਸ ਸੈਸ਼ਨ ਵਿੱਚ ਜਿੰਨੀ ਖੁਸ਼ੀ ਭਰੇ ਰੌਂ ਵਿੱਚ ਉਹਨਾਂ ਦੱਸਿਆ ਹੈ, ਪਰੰਤੂ ਇਹ ਬਿੱਲ ਹਲੇ ਰਾਜਪਾਲ ਦੀ ਮਨਜ਼ੂਰੀ ਲਈ ਜਾ ਸਕਦਾ ਹੈ ਜੇ ਇਹ, ਕਿਉਂਕਿ ਸਪੈਸ਼ਲ ਸੈਸ਼ਨ ਸੀ, ਤੇ ਜੇ ਕਾਨੂੰਨ ਹੋਇਆ ਆਪਦੇ ਤੌਰ ਤੇ ਵਿਧਾਨ ਸਭਾ ਦਾ ਪਾਸ ਹੁੰਦਾ ਹੋਇਆ ਤੇ ਖੁਸ਼ੀ ਦੀ ਗੱਲ ਹੈ, ਪਰੰਤੂ ਮੈਨੂੰ ਲੱਗਦਾ ਕਿ ਉਹ ਵਿਧਾਨ ਸਭਾ ਦਾ ਪਾਸ ਕੀਤਾ ਹੋਇਆ ਬਿੱਲ ਹੈ ਜਿਹੜਾ, ਉਹ ਜਾਵੇਗਾ ਮਾਨਯੋਗ ਰਾਜਪਾਲ ਸਾਹਿਬ ਤੱਕ ਤੇ ਰਾਜਪਾਲ ਸਾਹਿਬ ਇਸ ਨੂੰ ਮਨਜ਼ੂਰੀ ਦੇ ਦੇਣਗੇ। ਪਰੰਤੂ ਖੁਸ਼ੀ ਇਸ ਗੱਲ ਦੀ ਹੈ ਕਿ ਪੰਜਾਬ ਬਲਦ ਦੌੜਾਕ ਐਸੋਸੀਏਸ਼ਨ ਜਾਂ ਹੋਰ ਜਥੇਬੰਦੀਆਂ ਲਗਭਗ 10 ਸਾਲਾਂ ਤੋਂ, ਇੱਕ ਦਹਾਕੇ ਤੋਂ ਇਹਨਾਂ ਖੇਡਾਂ ਦੀ ਬਹਾਲੀ ਲਈ ਯਤਨ ਕਰ ਰਹੀ ਸੀ। ਕਿਤੇ ਕਿਤੇ ਖੇਡਾਂ ਸ਼ੁਰੂ ਹੋ ਜਾਂਦੀਆਂ ਸੀ। ਬਹੁਤ ਵਾਰ ਕੋਰਟਾਂ ਦੇ ਵਿੱਚੋਂ ਫੈਸਲੇ ਆਏ ਨੇ। ਬੜੀਆਂ ਵਿਸਥਾਰ ਦੇ ਨਾਲ ਅਸੀਂ ਇਹਨਾਂ ਸੱਜਣਾਂ ਨਾਲ ਜੁੜੇ ਰਹੇ ਹਾਂ। ਸਰਦਾਰ ਮੇਜਰ ਸਿੰਘ ਕੱਦੋਂ, ਸਰਦਾਰ ਨਿਰਮਲ ਸਿੰਘ ਨੌਲੜੀ, ਸਾਡੇ ਬਹੁਤ ਸਾਰੇ ਵੀਰ ਇਸ ਸੰਘਰਸ਼ ਦੇ ਵਿੱਚ ਸ਼ਾਮਲ ਰਹੇ ਨੇ ਤੇ ਜਲੰਧਰ ਜ਼ਿਲ੍ਹੇ ਨਾਲ ਸੰਬੰਧਿਤ ਬਹੁਤ ਸੱਜਣ ਰਹੇ ਨੇ। ਸਾਰਿਆਂ ਨਾਲ ਅਸੀਂ ਜੁੜੇ ਰਹੇ ਹਾਂ। ਬੜੀ ਵਾਰਾਂ ਅਸੀਂ ਕਵਰੇਜ ਵੀ ਬੜੀ ਵਾਰਾਂ ਕੀਤੀ ਹੈ। ਬੜੇ ਦੁੱਖ ਉਹਨਾਂ ਦੇ ਆਪਣੇ ਤੌਰ ਤੇ ਸੀ। ਸਾਡੇ ਇਹ ਯਾਦ ਆਉਂਦੀ ਹੈ ਗੱਲ ਕਿ ਜਦੋਂ ਇਹ ਲੋਕ ਸਾਰੇ ਆਪਣੇ ਇਹਨਾਂ ਪੁੱਤਾਂ ਵਾਂਗ ਬਲਦਾਂ ਨੂੰ ਪਾਲਦੇ ਨੇ, ਉਹਨਾਂ ਨੂੰ ਦੇਸੀ ਘਿਓ, ਬਦਾਮ, ਕਾਜੂ, ਉਹਨਾਂ ਨੂੰ ਫਰੂਟ ਤੱਕ ਵੀ ਦਿੰਦੇ ਨੇ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਪਾਲਦੇ ਨੇ ਤੇ ਉਹਨਾਂ ਤੇ ਅੱਤਿਆਚਾਰ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਮਾਨਯੋਗ ਹਾਈ ਕੋਰਟ ਜਾਂ ਸੁਪਰੀਮ ਕੋਰਟ ਦਾ, ਹਾਂ, ਇੱਕ ਤਾਮਿਲਨਾਡੂ ਵੱਲ ਜੱਲੀਕੱਟੂ ਸ਼ਾਇਦ ਖੇਡਾਂ ਹੁੰਦੀਆਂ ਨੇ ਉੱਧਰ ਬਲਦਾਂ ਦੀਆਂ ਇੱਕ ਹੋਰ ਢੰਗ ਨਾਲ, ਉਹਦੇ ਉੱਤੇ ਅੱਤਿਆਚਾਰ ਨੂੰ ਲੈ ਕੇ ਸੁਪਰੀਮ ਕੋਰਟ ਨੇ ਆਧਾਰ ਬਣਾਇਆ ਸੀ। ਪਰੰਤੂ ਬਲਦ ਦੌੜਾਕ ਐਸੋਸੀਏਸ਼ਨ ਹੈ ਜਿਹੜੀ, ਇਹ ਲੰਮੇ ਸਮੇਂ ਤੋਂ ਲੱਗੀ ਹੋਈ ਸੀ। ਪੰਜਾਬ ਦੇ ਉਸ ਵੇਲੇ ਦੇ ਸੰਸਦ ਮੈਂਬਰ ਭਗਵੰਤ ਮਾਨ ਜੀ, ਬਿੱਟੂ ਜੀ ਜਾਂ ਹਰਸਿਮਰਤ ਬਾਦਲ, ਸੁਖਬੀਰ ਸਿੰਘ ਬਾਦਲ ਹੋਰਾਂ ਰਾਹੀਂ, ਸਾਰਿਆਂ ਰਾਹੀਂ ਸਮੇਂ-ਸਮੇਂ ਤੇ ਬੜੀ ਵਾਰਾਂ ਆਵਾਜ਼ ਹੈ ਜਿਹੜੀ ਉਹ ਬੁਲੰਦ ਕਰਦੇ ਰਹੇ ਨੇ ਸਾਰੇ ਸਾਡੇ ਇਸ ਐਸੋਸੀਏਸ਼ਨ ਦੇ ਅਹੁਦੇਦਾਰ। ਕਈ ਵਾਰਾਂ ਸਟੇਟਾਂ ਨੂੰ ਜਦੋਂ ਫੈਸਲਾ ਲੈਣ ਦਾ ਅਧਿਕਾਰ ਹੁੰਦਾ ਸੀ, ਉਦੋਂ ਇਹ ਲੱਗਦਾ ਵੀ ਹੁੰਦਾ ਸੀ ਕਿ ਸ਼ਾਇਦ ਬੈਲ ਗੱਡੀਆਂ ਦੀਆਂ ਦੌੜਾਂ ਨੇ ਜਿਹੜੀਆਂ ਉਹ ਸ਼ੁਰੂ ਹੋ ਜਾਣਗੀਆਂ, ਪਰ ਕਿਤੇ ਨਾ ਕਿਤੇ ਆ ਕੇ ਰੁਕ ਜਾਂਦੀਆਂ ਸਨ। ਸੋ ਹੁਣ ਪੰਜਾਬ ਸਰਕਾਰ ਨੇ ਇਹ ਬਿੱਲ ਪਾਸ ਕਰਕੇ ਇੱਕ ਰਾਹ ਪੱਧਰਾ ਕਰ ਦਿੱਤਾ। ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਬੈਲ ਗੱਡੀਆਂ ਦੀਆਂ ਦੌੜਾਂ ਨੇ ਜਿਹੜੀਆਂ ਉਹ ਪੰਜਾਬ ਦੇ ਪੇਂਡੂ ਖੇਡ ਮੇਲਿਆਂ ਵਿੱਚ ਮੁੜ ਤੋਂ ਧੂੜਾਂ ਪੁੱਟਣਗੀਆਂ। ਪੰਜਾਬ ਦੇ ਖੇਡ ਮੇਲਿਆਂ ਤੇ ਮੁੜ ਤੋਂ ਬੈਲ ਚਾਲਕਾਂ ਦੀਆਂ ਕਿਲਕਾਰੀਆਂ ਵੱਜਣਗੀਆਂ ਤੇ ਖੇਡ ਵੱਡੇ ਵੱਡੇ ਇਨਾਮ ਨੇ ਜਿਹੜੇ ਉਹ ਬੈਲ ਦੌੜਾਕਾਂ ਦੇ ਹਿੱਸੇ ਆਉਣਗੇ। ਇਹ ਖੁਸ਼ੀ ਭਰੀ ਖਬਰ ਹੈ, ਇੱਕ ਰਾਹ ਹੈ ਜਿਹੜਾ ਪੱਧਰਾ ਮਾਨਯੋਗ ਰਾਜਪਾਲ ਵੱਲੋਂ ਜਦੋਂ ਮਨਜ਼ੂਰੀ ਮਿਲੀ ਤੇ ਜ਼ਰੂਰ ਖੇਡਾਂ ਸ਼ੁਰੂ ਹੋਣਗੀਆਂ। ਖਾਸ ਕਰਕੇ ਮਿੰਨੀ ਓਲੰਪਿਕ ਵਜੋਂ ਪੇਂਡੂ ਖੇਡ ਮੇਲੇ ਵਜੋਂ ਜਾਣੇ ਜਾਂਦੇ ਕਿਲ੍ਹਾ ਰਾਏਪੁਰ ਖੇਡ ਮੇਲੇ ਦੇ ਉੱਤੇ ਜ਼ਰੂਰ, ਜਿੱਥੇ ਗਰੁੱਪਾਂ ਦੇ ਰੂਪ ਵਿੱਚ ਬੈਲ ਗੱਡੀਆਂ ਦੌੜਦੀਆਂ ਨੇ, ਉਹ ਪੇਂਡੂ ਖੇਡਾਂ ਦੇ ਵਿੱਚ ਖਾਸ ਕਰਕੇ ਰਜਵਾਹਿਆਂ ਤੇ, ਕੱਚੀਆਂ ਪਹੀਆਂ ਤੇ ਜ਼ਰੂਰ ਬੈਲ ਗੱਡੀਆਂ ਦੀਆਂ ਵਿਰਾਸਤੀ ਖੇਡਾਂ ਹੋਣਗੀਆਂ ਤੇ ਸਾਡੀਆਂ ਪੀੜ੍ਹੀਆਂ ਨੇ ਜਿਹੜੀਆਂ ਅਗਲੀਆਂ ਅਗਲੀਆਂ ਪੀੜ੍ਹੀਆਂ ਜਿਹੜੀਆਂ ਪਿਛਲੇ 10 ਸਾਲ ਤੋਂ ਗਾਇਬ ਸੀ, ਉਹ ਜ਼ਰੂਰ ਇਹਨਾਂ ਖੇਡਾਂ ਦਾ ਆਨੰਦ ਮਾਣ ਸਕਣਗੀਆਂ। ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਵਧਾਈ, ਧੰਨਵਾਦ, ਸਤਿ ਸ੍ਰੀ ਅਕਾਲ।